ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ।
ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪਉੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪਉੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪਉੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪਉੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪਉੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪਉੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤ ਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪਉੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤ ਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪਉੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤ ਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪਉੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤ ਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪਉੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤ ਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪਉੜੀ।
ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤ ਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵੋ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤ ਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵੋ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤ ਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵੋ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤ ਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵੋ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤ ਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵੋ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ।
ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵੋ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵੋ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵੋ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵੋ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵੋ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ।
ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪਉੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪਉੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪਉੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪਉੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪਉੜੀ। ਠਠਾ ਮਨੂਆ ਠਾਹੇ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਥੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵੋ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠਠਾ ਮਨੁਆ ਠਹਿ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਹੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤ ਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵੋ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠਠਾ ਮਨੁਆ ਠਹਿ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਹੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤ ਲਾਇਆ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਠਾਕ ਨ ਹੋਤੀ ਤਿਨਹੋ ਦਰ, ਜੈ ਹੋਵੋ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠਠਾ ਮਨੁਆ ਠਹਿ ਨਾਹੀ, ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਹੂਏ। ਠਾਂਡ ਪਰੀ ਸੰਤ ਹੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤ ਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।